ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਦੋ ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਰੁਪਈਏ।
ਤੇ ਵਿਕ ਗਿਆ ਮਾਲ ਫਿਰ ਕੱਲ੍ਹ ਵਾਲਾ?
ਮਾਲ ਰੁਪਈਏ ਉਦੋਂ ਘੰਟੇ ਦੇ ਵਿੱਚ ਵਿੱਚ ਵਿਕ ਗਿਆ ਰੁਪਈਏ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਨਾਮ ਦਾ ਬੋਲ ਦਿਓ ਇੱਕ ਵਾਰੀ ਆਪਣਾ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
99459495 ਜੀ।
ਠੀਕ ਹੈ।
ਹਾਂਜੀ।
ਤੇ ਅੱਜ ਕਿੰਨੀਆਂ ਫਿਰ?
ਦੋ ਮੱਝਾਂ ਰੁਪਈਏ, ਇੱਕ ਗਾਂ ਗੱਬਣ ਤੋਕੜ।
ਤੇ ਉਹ ਮੱਝ ਮਗਰਲੀ?
ਉਹ ਮੱਝ ਰੁਪਈਏ ਆਪਾਂ ਪਰਸੋਂ ਵੀਡੀਓ ਤੇ ਪਾਈ ਸੀ, ਉਹ ਵੀਰ ਉਹਨਾਂ ਨੇ ਇੱਕ ਮੱਝ ਹੋਰ ਆਪਣੇ ਕੋਲ ਲੈਣੀ ਹੈ, ਬਠਿੰਡੇ ਜਾਣੀਆਂ ਜੋੜਾ ਜੀ।
ਅੱਛਾ, ਬਠਿੰਡੇ ਜੋੜਾ ਜਾਣਾ ਵਾ, ਮਤਲਬ ਇਹਦਾ ਸੌਦਾ ਸੌਦਾ ਸਾਰਾ ਕੁਝ ਹੋਇਆ ਵਾ।
ਹਾਂ ਹਾਂ, ਬਠਿੰਡੇ ਜੋੜਾ ਜਾਣਾ। ਇਹਦਾ ਸੌਦਾ ਸਭ ਕੁਝ ਹੋਇਆ ਸੀ, ਪੈਸੇ ਅੱਧੇ ਤੋਂ ਜ਼ਿਆਦੇ ਆਏ ਆ।
ਅੱਛਾ, ਠੀਕ ਹੈ, ਉਹ ਵੀ ਗਈ ਹੈਗੇ ਫਿਰ ਉਹ ਵਾਲੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚਲੋ ਫਿਰ ਹੁਣ ਜਿਹੜੀ ਆ ਤੋਕੜ ਗੱਭਣ ਚੈੱਕ ਪਾਸ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂ, ਚੈੱਕ ਪਾਸ ਰੁਪਈਏ ਜੀ। ਇਹ ਯਾਰ ਵੀ 3 ਮਹੀਨਿਆਂ ਦੀ ਜੋ ਚੈੱਕ ਪਾਸ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਰੁਪਈਏ ਦਾ 10 ਕਿਲੋ ਤਿਆਰ ਜੇ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। 3 ਮਹੀਨੇ ਦੀ ਚੈੱਕ ਪਾਸ ਆ ਤੇ ਦੁੱਧ 10 ਕਿਲੋ ਹੈਗਾ ਵੀਰ ਜੀ ਪੱਕਾ?
ਹਾਂ, ਮਿਣ ਕੇ ਦਵਾਂਗੇ ਰੁਪਈਏ ਜੀ।
ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ ਮਿਲਕ ਮੈਨੂੰ ਵੀ ਚੰਗੀ ਹੈ। ਅੱਜ ਲੈ ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਹਾਂ, ਬਰਾਬਰ ਆ, ਥੋੜਾ ਰੱਖਦੇ ਰੁਪਈਏ, ਧਾਰ ਦਾ ਨੀ ਫਰਕ ਨਹੀਂ, ਬਰਾਬਰ ਆ।
ਅੱਛਾ, ਉਸ ਤਰ੍ਹਾਂ ਬਾਈ ਰੱਖਦੀ ਹੈ ਨਾ।
ਹਾਂ ਹਾਂ, ਬਾਈ ਰੱਖ ਥੋੜਾ।
ਤੇ ਧਾਰਾਂ ਬਰਾਬਰ ਸਾਰੀਆਂ?
ਹਾਂ, ਧਾਰ ਬਰਾਬਰ ਹੈ ਵੀਰ ਜੀ।
ਤੇ ਇਹਦਾ ਕਿੰਨਾ ਫਿਰ ਮੁੱਲ?
ਮੁੱਲ ਮੰਗਣ ਨੂੰ ਵੀਰ ਜੀ 35 36 ਜੋ ਮਰਜ਼ੀ ਮੰਗੀ ਜਾਈਏ, 28,000 ਚ ਪਹੁੰਚ ਕਰ ਦਾਂਗੇ।
ਅੱਛਾ, 28,000 ਚ 100 ਕਿਲੋਮੀਟਰ ਤੱਕ ਪਹੁੰਚ।
100 ਕਿਲੋ ਕਰ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ।
ਤੇ ਅੱਜ ਮੱਝਾਂ ਥੋੜੇ ਥੋੜੇ ਉੱਚੇ ਬੱਚੇ ਵਾਲੀਆਂ ਵਾ। ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਜਿਹੜਾ ਮਿਲ ਲੈਣਾ 9 ਲੀਟਰ ਪੱਕਾ ਤਿਆਰ ਜੀ।
ਪੱਕਾ ਤਿਆਰ ਆ ਜਿਹੜਾ।
ਪੱਕਾ ਤਿਆਰ ਜਿਹੜਾ ਮਿਲ ਲੈਣਾ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਹਰਪ੍ਰੀਤ ਜੀ ਉਹ ਕੱਟੀ ਦਿਖਾ ਦਿਓ ਜੀ।
ਆਹ ਬੱਚੇ ਜੀ ਇਹਨਾਂ ਦੇ, ਆਹ ਕੱਟੀ ਜਿਹੜੀ ਹੁਣ ਮੈਂ ਤੁਹਾਨੂੰ ਦਿਖਾਉਣ।
ਆਹ ਕੱਟੀ ਹੈ ਹਰਪ੍ਰੀਤ ਜੀ।
ਅੱਛਾ, ਦੋਵੇਂ ਕੱਟੀਆਂ ਹੀ ਆ?
ਹਾਂ, ਦੋਵੇਂ ਕੱਟੀਆਂ ਹਰਪ੍ਰੀਤ ਜੀ।
ਦੋਵੇਂ ਕੱਟੀਆਂ, ਜਿਹੜੀ ਹੁਣ ਦਿਖਾਉਣੀ ਉਹਦੀ ਆ ਕਾਲੀ ਕੱਟੀ ਆ ਤੇ ਦੂਸਰੀ ਦੀ ਆ ਵਾ। ਪਲੀਆਂ ਪਲੋਸੀਆਂ ਕੱਟੀਆਂ ਮਗਰ। ਖੋਲੋ ਫਿਰ ਇਹਨਾਂ ਵੀ ਤੋਰੀਏ। ਮਿਲਦੀ ਦੋਵੇਂ ਟਾਈਮ ਕੱਟੀ ਦਾ ਹੀ।
ਕੱਟੀ ਤੇ ਕੱਟੀ ਦਾ ਹਰਪ੍ਰੀਤ ਜੀ।
ਤੇ ਦੁੱਧ 9 ਲੀਟਰ ਪੱਕਾ ਹੈਗਾ ਮੌਕੇ ਤੇ?
9 ਲੀਟਰ ਹਰਪ੍ਰੀਤ ਜੀ ਚਵਾ ਕੇ ਦਵਾਂਗੇ ਆਪਾਂ ਤੇ।
ਠੀਕ ਹੈ। ਬਾਕੀ ਚਲੋ ਸੋਹਣੀ ਝੋਟੀ ਆ, ਸਾਂਭੀ ਸੁੰਬੀ ਆ, ਰਾਜੀ ਆ ਜਿਹੜੀ।
ਅਰੇ ਹਰਪ੍ਰੀਤ ਜੀ, ਮਹੀਨੇ ਦੇ ਲਾਗੇ ਬੰਨੇ ਹੋ ਗਏ ਟੀਕਾ ਭਰਾਏ ਨੂੰ ਇਹਨੂੰ।
ਠੀਕ ਆ, ਟੀਕਾ ਵੀ ਗਾਂ ਭਰਾਇਆ ਵਾ।
ਹਾਂਜੀ ਹਾਂਜੀ ਹਾਂ, ਟੀਕਾ ਵੀ ਗਾਂ ਭਰਾਇਆ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਮੰਗਣ ਨੂੰ 70 75 ਜੋ ਮਰਜ਼ੀ ਮੰਗੇ, 65,000 ਚ ਪਹੁੰਚ ਕਰ ਦਾਂਗੇ।
ਅੱਛਾ, ਇਹਦੀ 65,000 ਚ ਪਹੁੰਚ 100 ਕਿਲੋਮੀਟਰ ਤੱਕ।
ਕਰ ਦਾਂਗੇ ਹਰਪ੍ਰੀਤ ਜੀ।
ਠੀਕ ਆ। ਤੇ ਆ ਵੀ ਮੱਝ ਚਲੋ ਰਾਜੀ ਆ, ਭਾਰੀ ਆ ਪੂਰੀ।
ਹੋਰ ਖਾ ਜੀ।
ਤੇ ਇਹ ਵੀ ਆਪਾਂ ਥੱਲੇ ਦੇਖ ਸਕਦੇ ਚੰਗੀ ਬਣੀ ਆ। ਕਿੰਨਾ ਇਹਦੇ ਕੋਲ ਦੁੱਧ?
ਇਹਦੇ ਥੱਲੇ ਹਰਪ੍ਰੀਤ ਜੀ 9 ਕਿਲੋ ਤਿਆਰ ਜੀ, ਪੱਕਾ 9 ਉਹਦੇ 9 ਹੀ ਇਹਦੇ ਕਿਲੋ।
ਪੱਕਾ ਤਿਆਰ ਜਿਹੜਾ। ਤੋਰ ਕੇ ਤੁਹਾਨੂੰ ਦਿਖਾ ਦਈਏ ਵੀ। ਬਾਕੀ ਇਹ ਵੀ ਚਲੋ ਭਾਰੀ ਆ ਮੱਝ। ਮੱਝਾਂ ਦੋਵੇਂ ਰਾਜੀ ਆ, ਭਾਰੀਆਂ ਵਾ। ਬਾਕੀ ਉਮੀਦ ਹੈ ਕਿ ਜਦੋਂ ਇਹ ਬਿਲਕੁਲ ਤਾਜ਼ੀਆਂ ਸੂਈਆਂ ਹੋਣੀਆਂ ਵਾ, ਦੁੱਧ ਇਹਨਾਂ ਨੇ ਚੰਗਾ ਦੁੱਧ ਕੱਢਿਆ ਹੋਣਾ ਵਾ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਇਹ ਹਰਪ੍ਰੀਤ ਜੀ ਆਪਾਂ ਲਿਆ ਜੋੜਾ ਘਰੋਂ ਹੀ ਲਿਆ, ਇੱਕੇ ਘਰ ਚੋਂ ਲਿਆ ਆ।
ਅੱਛਾ,
ਤੇ ਉਹਨੇ ਵੀ ਸੱਜਣਾ ਲਿਆਂਦੀਆਂ ਪਿਛਲੇ ਸੂਏ, ਆਂਦਾ ਵੀ 14 14 15 15 ਕਿਲੋ ਦੁੱਧ ਮਾਨਾ ਮਿਣ ਕੇ ਲਿਆਂਦੇ ਆ ਦੋ ਜੋੜੇ।
ਬਾਕੀ ਚਲੋ ਜਿੱਥੋਂ ਵੀ ਆਈਆਂ ਵਾ, ਸਾਂਭ ਵੀ ਉਹਨਾਂ ਦੇ ਵੀਰ ਹੋਣਾਂ ਦੀ ਚੰਗੀ ਆ।
ਸਾਂਭ। ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹ ਵੀ ਹਰਪ੍ਰੀਤ ਜੀ 65 ਚ ਪਹੁੰਚ ਕਰ ਦਾਂਗੇ।
ਅੱਛਾ, ਪਹੁੰਚ ਕਰ ਦੇਣੀ ਇਹਨਾਂ ਦੀ।
ਹਾਂਜੀ, ਇਹ ਵੀ ਪਹੁੰਚ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ, ਜੇ ਕੋਈ ਇਕੱਠੀਆਂ ਲਊਗਾ ਤੇ ਫਿਰ ਹੋਰ ਮਾਨਤਾਨ।
ਫਿਰ ਮਾਨ ਤਾਂ ਖੁੱਲਾ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹਰਪ੍ਰੀਤ ਬੇਨਤੀ, ਸੂਈਆਂ ਸੂਈਆਂ ਆਪਣੇ ਪਾਸ ਕਰਕੇ ਖੜੋ ਤਸੱਲੀ ਕਰ।
ਆਪਣੀ ਤਸੱਲੀ ਕਰਕੇ ਆ ਨਾ, ਆਪਣੀ ਸਮਝਣਾ ਵੇਚ ਚਾਖ ਕੇ ਖੜੋ।
ਹਾਂਜੀ ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ।